ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਥਰਡ ਕਲਾਸ ਦੇ ਵਿੱਚ ਆਪਾਂ Guru Angad Dev Ji ਦੇ Theory ਦੇ ਟੌਪਿਕ ਨੂੰ ਕਵਰ ਕਰਾਂਗੇ। ਦੋਸਤੋ, ਜੇਕਰ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਆਪਾਂ ਨੇ ਗੁਰੂ ਨਾਨਕ ਦੇਵ ਜੀ ਦੀ Theory ਅਤੇ ਇਸ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ MCQs questions ਬਣਦੇ ਸੀ, ਆਪਾਂ ਉਹਨਾਂ ਨੂੰ ਕਵਰ ਕੀਤਾ ਹੈ ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ Guru Angad Dev Ji ਦੇ ਟੌਪਿਕ ਨੂੰ ਕਵਰ ਕਰਾਂਗੇ। ਦੋਸਤੋ, ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਮੇਰੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਉਹਨਾਂ ਵੀਡੀਓਜ਼ ਨੂੰ ਦੇਖ ਸਕਦੇ ਹੋ ਤੇ ਮੈਂ ਇਸ ਦੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਉਸ ਦਾ ਲਿੰਕ ਦੇ ਦੇਵਾਂਗਾ, ਤਾਂ ਤੁਸੀਂ ਉੱਥੇ ਵਿਜ਼ਿਟ ਕਰਕੇ ਵੀ ਇਸ ਵੀਡੀਓ ਨੂੰ ਦੇਖ ਸਕਦੇ ਹੋ। ਠੀਕ ਹੈ, ਤਾਂ ਅੱਜ ਦਾ ਜੋ ਆਪਣਾ ਟੌਪਿਕ ਹੈ, ਇਹ Guru Angad Dev Ji ਦਾ। ਠੀਕ ਹੈ, Guru Angad Dev Ji ਦੇ ਬਾਰੇ ਆਪਾਂ ਪੂਰੀ ਟੌਪਿਕ ਤੇ ਡਿਸਕਸ ਕਰਾਂਗੇ। ਠੀਕ ਹੈ, ਕਿਵੇਂ ਉਹਨਾਂ ਦਾ ਜਨਮ ਹੋਇਆ, ਕਿੱਥੇ ਉਹਨਾਂ ਦਾ ਜਨਮ, ਉਹਨਾਂ ਦੇ ਵਾਰਾਂ ਕਿੰਨੇ ਨੇ, ਰਾਗ ਕਿੰਨੇ ਨੇ, ਸ਼ਬਦ ਕਿੰਨੇ ਨੇ। ਕਿਉਂਕਿ ਜੇਕਰ ਗੱਲ ਕੀਤੀ ਜਾਵੇ ਐਗਜ਼ਾਮ ਦੇ ਪੁਆਇੰਟ ਆਫ View ਨਾਲ, ਕਿਉਂਕਿ ਸਿੱਖ ਹਿਸਟਰੀ ਦੇ ਵਿੱਚੋਂ ਕੁਐਸਚਨ ਹਰ ਇੱਕ ਐਗਜ਼ਾਮ ਦੇ ਵਿੱਚ ਆਉਣਾ ਲਾਜ਼ਮੀ ਹੀ ਲਾਜ਼ਮੀ ਹੁੰਦਾ। ਜੇਕਰ ਹੁਣ ਹਾਲ ਦੇ ਵਿੱਚ ਗੱਲ ਕਰੀਏ, ਹੁਣ Assistant Inspector ਦਾ ਅਗਲੇ ਮੰਥ ਪੇਪਰ ਹੋਣਾ ਹੈ, ਜਿਸ ਦੇ ਵਿੱਚ ਕੀ ਹੈ, ਸਿੱਖ ਹਿਸਟਰੀ, ਫਰੀਡਮ ਫਾਈਟਰਸ ਬਾਰੇ ਕਾਫੀ ਕੁਐਸਚਨ ਪੁੱਛੇ ਜਾਣਗੇ। ਠੀਕ ਹੈ, ਤਾਂ ਇਸ ਦੇ ਰਿਲੇਟਡ ਆਪਾਂ ਜਿੰਨੇ ਵੀ ਕੁਐਸਚਨਸ ਬਣਨਗੇ, ਆਪਾਂ ਜਲਦੀ ਤੋਂ ਜਲਦੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਬਣੇ ਰਹੋ ਤੇ ਤੁਸੀਂ ਲਾਈਨ ਵਰ ਲਾਈਨ ਜਿੰਨੀਆਂ ਵੀ ਕਲਾਸਿਸ ਆ ਰਹੀਆਂ ਨੇ, ਉਹਨਾਂ ਨੂੰ ਅਟੈਂਡ ਕਰਦੇ ਜਾਇਓ ਤੇ ਨੋਟਸ ਆਪਣੇ ਬਣਾਉਂਦੇ ਜਾਇਓ। ਠੀਕ ਹੈ, ਤਾਂ ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਕਲਾਸ ਜਿਹੜੀ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦਾ ਆਪਣਾ ਟੌਪਿਕ ਹੈ Guru Angad Dev Ji. Guru Angad Dev Ji ਨੇ ਇਹ ਸਿੱਖਾਂ ਦੇ ਦੂਜੇ ਗੁਰੂ ਨੇ। ਠੀਕ ਹੈ, ਗੁਰੂ ਨਾਨਕ ਦੇਵ ਜੀ ਨੇ ਕੀ ਸੀ, ਇਹਨਾਂ ਨੂੰ ਗੁਰਗੱਦੀ ਦਿੱਤੀ ਸੀ। ਠੀਕ ਹੈ, ਇਹਨਾਂ ਦਾ ਪਹਿਲਾ ਨਾਮ ਕੀ ਸੀ? ਭਾਈ ਲਹਿਣਾ ਜੀ। ਤਾਂ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਦਾ ਨਾਮ ਕੀ ਰੱਖ ਦਿੱਤਾ? ਅੰਗਦ ਦੇਵ। ਠੀਕ ਹੈ, Guru Angad Dev Ji ਰੱਖ ਦਿੱਤਾ। ਜੇਕਰ ਇਹਨਾਂ ਦੇ ਟਾਈਮ ਪੀਰੀਅਡ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਟਾਈਮ ਪੀਰੀਅਡ ਰਹਿਣ ਵਾਲਾ ਹੈ 1504 ਤੋਂ ਲੈ ਕੇ 1552 ਈਸਵੀ ਤੱਕ। ਠੀਕ ਹੈ, ਤਾਂ ਤੁਸੀਂ ਲਾਈਨ ਵਰ ਲਾਈਨ ਇਹਨਾਂ ਦੇ ਟਾਈਮ ਪੀਰੀਅਡ ਯਾਦ ਰੱਖਦੇ ਜਾਇਓ, ਤਾਂ ਹੀ ਤੁਹਾਨੂੰ ਇਹ ਚੰਗੀ ਤਰ੍ਹਾਂ ਕਵਰ ਹੋਣਗੇ, ਕਿਉਂਕਿ ਜੇਕਰ ਤੁਸੀਂ ਕਹੋ ਕਿ ਵਿੱਚ ਤੋਂ ਹੀ ਆਪਾਂ ਯਾਦ ਕਰ ਲੈਣਾ, ਤਾਂ ਉਹ ਕਦੇ ਯਾਦ ਨਹੀਂ ਹੋ ਸਕਦਾ। ਇਸ ਲਈ ਤੁਸੀਂ ਕੀ ਹੈ, ਲਾਈਨ ਵਰ ਲਾਈਨ ਇਹਨਾਂ ਦੇ ਜਿਹੜਾ ਟਾਈਮ ਪੀਰੀਅਡ ਹੈ, ਗੁਰਗੱਦੀ ਪੀਰੀਅਡ ਹੈ, ਜੋਤੀ ਜੋਤ ਸਮਾਉਣ ਦਾ ਸਮਾਂ ਹੈ, ਤਾਂ ਤੁਸੀਂ ਲਾਈਨ ਵਰ ਲਾਈਨ ਯਾਦ ਕਰਦੇ ਜਾਓਗੇ ਤੇ ਇਹਨਾਂ ਦੇ ਨੋਟਸ ਬਣਾਉਂਦੇ ਜਾਓਗੇ, ਤਾਂ ਤੁਹਾਨੂੰ ਇਹ ਆਪਣੇ ਤੁਹਾਡੇ ਦਿਮਾਗ ਦੇ ਵਿੱਚ ਰਹਿਣਗੇ, ਨਹੀਂ ਤੁਸੀਂ ਇਹਨਾਂ ਦੇ ਵਿੱਚ ਉਲਝ ਜਾਓਗੇ। ਠੀਕ ਹੈ, ਜੇਕਰ ਹੁਣ Guru Angad Dev Ji ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਜਨਮ ਸਥਾਨ, ਤਾਂ Guru Angad Dev Ji ਦਾ ਜਨਮ ਹੋਇਆ ਸੀ ਪਿੰਡ ਹਰੀਕੇ ਦੇ ਵਿੱਚ। ਪਿੰਡ ਹਰੀਕੇ ਦੇ ਵਿੱਚ ਸਰਾਏ ਨਾਗਾ ਸੀ, ਠੀਕ ਹੈ, ਜਿਸ ਨੂੰ ਪਹਿਲਾਂ ਸਰਾਏ ਨਾਗਾ ਕਹਿੰਦੇ ਸੀ, ਹਰੀਕੇ। ਠੀਕ ਹੈ, ਇਹ ਕਿੱਥੇ? ਮੁਕਤਸਰ ਦੇ ਨੇੜੇ ਦੇ ਸਥਿਤ ਹੈ। ਠੀਕ ਹੈ, ਮੁਕਤਸਰ ਦੇ ਵਿੱਚ ਇਹ ਸਥਿਤ ਹੈ ਪਿੰਡ ਹਰੀਕੇ। ਠੀਕ ਹੈ, ਪੰਜਾਬ ਦੇ ਵਿੱਚ ਇਹ ਪਿੰਡ। ਠੀਕ ਹੈ, ਮੱਤੇ ਦੀ ਸਰਾਏ, ਜਿਸ ਨੂੰ ਆਪਾਂ ਸ਼੍ਰੀ ਮੁਕਤਸਰ ਸਾਹਿਬ ਕਹਿ ਦਿੰਦੇ ਹਾਂ। ਤਾਂ ਇਹਨਾਂ ਦੇ ਜਨਮ ਤਰੀਕ ਦੀ ਗੱਲ ਕੀਤੀ ਜਾਵੇ ਤਾਂ 31 ਮਾਰਚ 1504, 31 ਮਾਰਚ 1504 ਨੂੰ ਇਹਨਾਂ ਦਾ ਜਨਮ ਹੋਇਆ ਸੀ ਪਿੰਡ ਹਰੀਕੇ ਦੇ ਵਿੱਚ। ਠੀਕ ਹੈ, ਜੇਕਰ ਇਹਨਾਂ ਦੇ ਅਸਲੀ ਨਾਮ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਅਸਲੀ ਨਾਮ ਹੈ ਭਾਈ ਲਹਿਣਾ ਜੀ, ਠੀਕ ਹੈ। ਗੁਰੂ ਨਾਨਕ ਦੇਵ ਜੀ ਨੇ ਜਦੋਂ ਇਹਨਾਂ ਨੂੰ ਗੁਰਗੱਦੀ ਦਿੱਤੀ ਸੀ ਤਾਂ ਇਹਨਾਂ ਦਾ ਨਾਮ ਗੁਰੂ ਅੰਗਦ ਦੇਵ ਜੀ ਰੱਖ ਦਿੱਤਾ ਸੀ। ਜੇਕਰ ਇਹਨਾਂ ਦੇ ਅਸਲੀ ਨਾਮ ਬਾਰੇ ਪੁੱਛਿਆ ਜਾਵੇ ਤਾਂ ਇਹਨਾਂ ਦਾ ਅਸਲੀ ਨਾਮ ਸੀ ਭਾਈ ਲਹਿਣਾ ਜੀ। ਤੇ ਇਹ ਜਿਹੜੀ ਤ੍ਰਹਿਣ ਖੱਤਰੀ ਜਾਤੀ ਨਾਲ ਸੰਬੰਧ ਰੱਖਦੇ ਸੀ। ਤ੍ਰਹਿਣ ਖੱਤਰੀ ਜਾਤੀ ਨਾਲ ਐਗਜ਼ਾਮ ਦੇ ਵਿੱਚ ਸਿੱਧਾ ਸਿੱਧਾ ਕੁਐਸਚਨ ਪੁੱਛ ਲਿਆ ਜਾਂਦਾ ਕਿ ਗੁਰੂ ਅੰਗਦ ਦੇਵ ਜੀ ਨੇ ਜਿਹੜੇ ਉਹ ਕਿਸ ਜਾਤੀ ਨਾਲ ਸੰਬੰਧ ਰੱਖਦੇ ਸੀ, ਤਾਂ ਉਹ ਤ੍ਰਹਿਣ ਖੱਤਰੀ ਜਾਤੀ ਨਾਲ ਸੰਬੰਧ ਰੱਖਦੇ ਸੀ, ਠੀਕ ਹੈ। ਜੇਕਰ ਉਹਨਾਂ ਦੇ ਜਨਮ ਤਰੀਕ ਆਪਣਾ ਹੋ ਗਿਆ 31 ਮਾਰਚ 1504 ਨੂੰ, ਠੀਕ ਹੈ। ਅਸਲੀ ਨਾਮ ਭਾਈ ਲਹਿਣਾ ਜੀ ਹੋ ਗਿਆ, ਠੀਕ ਹੈ। ਤ੍ਰਹਿਣ ਖੱਤਰੀ ਜਾਤੀ ਨਾਲ ਇਹ ਸੰਬੰਧ ਰੱਖਦੇ ਸੀ। ਅੰਗਦ ਦੇਵ ਨਾਮ ਹੈ ਜਿਹੜਾ ਉਹ ਗੁਰੂ ਨਾਨਕ ਸਾਹਿਬ ਨੇ ਲਹਿਣਾ ਨਾਮ ਬਦਲ ਕੇ ਗੁਰੂ ਅੰਗਦ ਦੇਵ ਕੀਤਾ ਸੀ। ਮੇਰਾ ਆਪਣਾ ਅੰਗ, ਮਤਲਬ ਕਿ ਜੇਕਰ ਅੰਗਦ ਦੀ ਗੱਲ ਕੀਤੀ ਜਾਵੇ, ਗੁਰੂ ਨਾਨਕ ਦੇਵ ਜੀ ਨੇ ਇਹ ਨਾਮ ਗੁਰੂ ਅੰਗਦ ਦੇਵ ਜੀ ਨੂੰ ਕਿਉਂ ਦਿੱਤਾ ਸੀ? ਕਿਉਂਕਿ ਉਹ ਉਹਨਾਂ ਨੂੰ ਆਪਣਾ ਇੱਕ ਅੰਗ ਸਮਝਦੇ ਸੀ, ਤਾਂ ਕਰਕੇ ਉਹਨਾਂ ਨੇ ਕੀ ਕੀਤਾ, ਉਹਨਾਂ ਦਾ ਨਾਮ ਅੰਗਦ ਰੱਖ ਦਿੱਤਾ, ਅੰਗ ਤੋਂ ਅੰਗਦ ਬਣਾ ਦਿੱਤਾ, ਠੀਕ ਹੈ, guru angad dev ji. ਤਾਂ ਉਸ ਤੋਂ ਬਾਅਦ ਦੇਖਦੇ ਹਾਂ ਤਾਂ ਜੇਕਰ ਗੱਲ ਕੀਤੀ ਜਾਵੇ ਬਚਪਨ ਦੇ ਵਿੱਚ guru angad dev ji ਨੇ ਜਿਹੜੇ ਉਹ ਮਾਤਾ ਦੁਰਗਾ ਦੀ ਪੂਜਾ ਕਰਦੇ ਹੁੰਦੇ ਸੀ। ਐਗਜ਼ਾਮ ਦੇ ਵਿੱਚ ਇਹ ਵੀ ਕੁਐਸਚਨਸ ਬਣ ਜਾਂਦਾ ਹੈ ਕਿ ਬਚਪਨ ਦੇ ਵਿੱਚ ਗੁਰੂ ਅੰਗਦ ਦੇਵ ਜੀ ਜਾਂ ਭਾਈ ਲਹਿਣਾ ਜੀ ਕਿਸ ਦੇ ਪੁਜਾਰੀ ਸਨ ਜਾਂ ਕਿਸ ਦੀ ਪੂਜਾ ਕਰਦੇ ਸਨ, ਤਾਂ ਉਹ ਮਾਤਾ ਦੁਰਗਾ ਜੀ ਦੀ ਪੂਜਾ ਕਰਦੇ ਸੀ, ਠੀਕ ਹੈ। ਹੁਣ ਉਸ ਤੋਂ ਬਾਅਦ ਦੇਖਦੇ ਹਾਂ ਆਪਾਂ, ਆਪ ਜੀ ਦੇ ਪਰਿਵਾਰ ਦੇਵੀ ਦੁਰਗਾ ਦਾ ਭਗਤ ਸੀ ਤੇ ਹਰ ਸਾਲ ਬਾਬਾ ਫੇਰੂਮਲ ਜੀ ਜੱਥਿਆਂ ਨੂੰ ਦੇਵੀ ਦਰਸ਼ਨ ਕਰਾਉਣ ਲਿਜਾਇਆ ਕਰਦੇ ਸੀ, ਠੀਕ ਹੈ। ਬਾਬਾ ਫੇਰੂਮਲ ਕੌਣ ਸੀ? ਇਹ ਗੁਰੂ ਅੰਗਦ ਦੇਵ ਜੀ ਦੇ ਪਿਤਾ ਜੀ ਸਨ, ਠੀਕ ਹੈ, ਬਾਬਾ ਫੇਰੂਮਲ, ਠੀਕ ਹੈ। ਜੱਥਿਆਂ ਨੂੰ ਕੀ ਹੈ ਦੇਵੀ ਦਰਸ਼ਨ ਕਰਾਉਣ ਲਿਜਾਇਆ ਕਰਦੇ ਸੀ, ਕਿਸ ਦੇ? ਮਾਤਾ ਦੁਰਗਾ ਜੀ ਦੀ। ਤਾਂ ਇੱਕ ਦਿਨ ਕੀ ਹੋਇਆ, ਬਾਬਾ ਫੇਰੂਮਲ ਦੀ ਚੜ੍ਹਾਈ ਤੋਂ ਬਾਅਦ ਦੇਵੀ ਯਾਤਰਾ ਦੀ ਅਗਵਾਈ ਦਾ ਕੰਮ ਭਾਈ ਲਹਿਣਾ ਜੀ ਦੇ ਜਿੰਮੇ ਲੱਗ ਗਿਆ। ਉਹ ਹਰ ਸਾਲ ਨਿਰੰਤਰ ਯਾਤਰਾ ਤੇ ਜਾਂਦੇ ਰਹੇ। ਇੱਕ ਵਾਰੀ ਭਾਈ ਜੋਧਾ, ਜੋ ਗੁਰੂ ਨਾਨਕ ਦੇਵ ਜੀ ਦੇ ਸਿੱਖ ਸਨ, ਪਾਸੋਂ ਗੁਰੂ ਸਾਹਿਬ ਦੀ ਬਾਣੀ ਜੋ ਆਪਣੀ ਬੋਲੀ ਵਿੱਚ ਬੜੀ ਪਿਆਰ ਭਰੀ ਤੇ ਮਿੱਠੀ ਸੁਰ ਵਿੱਚ ਗਾ ਰਹੇ ਸੀ, ਸੁਣੀ ਤੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਹੋਏ, ਠੀਕ ਹੈ। ਜਦੋਂ ਉਹ ਮਾਤਾ ਦੁਰਗਾ ਦੀ ਉੱਥੇ ਜਾ ਰਹੇ ਸੀ ਦੇਵੀ ਦਰਸ਼ਨ ਕਰਨ ਦੇ ਲਈ, ਤਾਂ ਉਹਨਾਂ ਨੂੰ ਰਸਤੇ ਵਿੱਚ ਕੀ ਹੈ, ਗੁਰੂ ਨਾਨਕ ਦੇਵ ਜੀ ਦੀ ਬਾਣੀ ਸੁਣੀ, ਉਹਨਾਂ ਦੀ ਬੋਲੀ ਸੁਣੀ, ਉਹਨਾਂ ਦੀ ਮਧੁਰਤਾ ਇੰਨੀ ਸੀ ਉਹਨਾਂ ਦੀ ਬਾਣੀ ਦੇ ਵਿੱਚ ਕਿ ਉਹ ਉਹਨਾਂ ਤੋਂ ਪ੍ਰਭਾਵਿਤ ਹੋ ਗਏ। ਪ੍ਰਭਾਵਿਤ ਹੋਣ ਤੋਂ ਬਾਅਦ ਕੀ ਹੈ, ਗੁਰੂ ਅੰਗਦ ਦੇਵ ਜੀ ਜਿਹੜੀ ਮੁਲਾਕਾਤ ਹੈ ਉਹ ਗੁਰੂ ਨਾਨਕ ਦੇਵ ਜੀ ਨਾਲ ਕਿੱਥੇ ਹੋਈ ਸੀ ਜਾ ਕੇ? ਕਰਤਾਰਪੁਰ ਦੇ ਵਿੱਚ। ਕਰਤਾਰਪੁਰ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਕੀ ਬਾਣੀ ਸੁਣੀ ਜੀ, ਉਹਨਾਂ ਦੇ ਮੁਖੋਂ ਜਿਹੜੀ ਗੁਰਬਾਣੀ ਉਚਾਰੀ ਜਾ ਰਹੀ ਸੀ, ਬਾਣੀ ਉਚਾਰੀ ਜਾ ਰਹੀ ਸੀ, ਉਹ ਕਿੱਥੇ ਸੁਣੀ ਸੀ ਉਹਨਾਂ ਨੇ? ਕਰਤਾਰਪੁਰ। ਤਾਂ ਇਹ ਕੁਐਸਚਨ ਬਣਦਾ ਇੱਕ ਐਗਜ਼ਾਮ ਦੇ ਵਿੱਚ। ਤਾਂ ਗੁਰੂ ਅੰਗਦ ਦੇਵ ਜੀ ਤੇ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਕਿੱਥੇ ਹੋਈ ਸੀ? ਤਾਂ ਉਹ ਹੋਈ ਸੀ ਕਰਤਾਰਪੁਰ ਸਾਹਿਬ ਦੇ ਵਿੱਚ, ਠੀਕ ਹੈ। ਤਾਂ ਭਾਈ ਜੋਧਾ ਜੀ ਕੋਲੋਂ ਪੁੱਛਣ ਤੇ ਪਤਾ ਲੱਗਿਆ ਕਿ ਇਹ ਬਾਣੀ ਹੈ ਜਿਹੜੀ ਉਹ ਗੁਰੂ ਨਾਨਕ ਸਾਹਿਬ ਤੋਂ ਗੁਰੂ ਨਾਨਕ ਦੇਵ ਜੀ ਨੇ ਉਚਾਰੀ ਹੈ। ਬਸ ਫਿਰ ਕੀ ਸੀ, ਉਹਨਾਂ ਦੇ ਦਰਸ਼ਨਾਂ ਦੀ ਤਾਂਘ ਲੱਗ ਗਈ। ਇਸ ਵਕਤ ਗੁਰੂ ਨਾਨਕ ਦੇਵ ਜੀ ਆਪਣੀ ਚਾਰ ਉਦਾਸੀਆਂ ਦੇਸ਼ ਵਿਦੇਸ਼ ਦੀਆਂ ਲੰਬੀਆਂ ਯਾਤਰਾਵਾਂ ਕਰਨ ਤੋਂ ਬਾਅਦ ਕਰਤਾਰਪੁਰ ਵਸ ਗਏ ਸਨ, ਠੀਕ ਹੈ। ਮਤਲਬ ਕਿ ਉਹਨਾਂ ਦੀ ਜਿਹੜਾ ਚਾਰ ਉਦਾਸੀਆਂ ਦਾ ਟਾਈਮ ਪੀਰੀਅਡ ਸੀ ਉਹ ਖਤਮ ਹੋ ਚੁੱਕਾ ਸੀ, ਠੀਕ ਹੈ। ਚਾਰ ਉਦਾਸੀਆਂ ਤੋਂ ਬਾਅਦ ਉਹਨਾਂ ਨੇ ਜਿਹੜਾ ਆਪਣਾ ਬਾਕੀ ਦਾ ਜੀਵਨ ਸੀ, ਬਾਕੀ ਦੇ ਜਿਹੜੇ ਬਾਕੀ ਸਾਲ ਸੀ, ਉਹ ਉਹਨਾਂ ਨੇ ਕਿੱਥੇ ਬਿਤਾਏ ਸੀ? ਕਰਤਾਰਪੁਰ ਦੇ ਵਿੱਚ, ਜਿੱਥੇ ਉਹਨਾਂ ਨੇ ਕੀ ਹੈ ਬਾਣੀ ਉਚਾਰ ਰਹੇ ਸੀ, ਠੀਕ ਹੈ, ਬਾਣੀ ਦਾ ਉਚਾਰਨ ਕਰ ਰਹੇ ਸੀ। ਉੱਥੇ ਉਹਨਾਂ ਨੇ ਕੀ ਹੈ ਗੁਰੂ ਨਾਨਕ ਦੇਵ ਜੀ ਦੇ ਮੁਖੋਂ ਗੁਰੂ ਅੰਗਦ ਦੇਵ ਜੀ ਉਹਨਾਂ ਦੀ ਬਾਣੀ ਸੁਣੀ ਸੀ, ਠੀਕ ਹੈ। ਇੱਥੇ ਹੀ ਆਪਣੇ ਕੀ ਕੀਤਾ, ਗ੍ਰਹਿਸਤੀ ਜ਼ਿੰਮੇਵਾਰੀਆਂ ਦੇ ਨਾਲ ਨਾਲ ਸਿੱਖੀ ਪ੍ਰਚਾਰ ਪ੍ਰਸਾਰ ਤੇ ਲੋਕ ਸੇਵਾ ਕਰ ਰਹੇ ਸੀ, ਠੀਕ ਹੈ।
ਹਰ ਸਾਲ ਦੀ ਤਰ੍ਹਾਂ ਦੇਵੀ ਦਰਸ਼ਨ ਲਈ ਸੰਗਤ ਤਿਆਰ ਹੋ ਜਾਂਦਾ ਹੈ ਕਿ ਆਏ ਸਾਲ ਉਹ ਕੀ ਦੇਵੀ ਦਰਸ਼ਨ ਦੇ ਲਈ ਜਾਂਦੇ ਸੀ Guru Angad Dev Ji ਆਪਣੇ ਜੱਥੇ ਨੂੰ ਲੈ ਕੇ। ਤਾਂ ਉਸ ਤੋਂ ਬਾਅਦ ਕੀ ਹੋਇਆ? ਭਾਈ ਲਹਿਣਾ ਦੀ ਅਗਵਾਈ ਹੇਠਾਂ ਚੱਲ ਪਿਆ ਉਹ ਜੱਥਾ। ਪਰ ਇਸ ਵਾਰ ਉਹਨਾਂ ਨੂੰ ਕੀ ਹੋਇਆ? ਤਾਂ ਪਰ ਇਸ ਵਾਰ ਉਹਨਾਂ ਦਾ ਚਿੱਤ ਕਿਤੇ ਹੋਰ ਸੀ, ਮਤਲਬ ਕਿ ਗੁਰੂ ਨਾਨਕ ਦੇਵ ਜੀ ਜਿਹੜੀ ਉਹਨਾਂ ਨੇ ਬਾਣੀ ਸੁਣੀ ਸੀ, ਉਹਨਾਂ ਦੇ ਬਾਣੀ ਦੇ ਵਿੱਚ ਉਹਨਾਂ ਦਾ ਚਿੱਤ ਲੱਗ ਗਿਆ ਸੀ। ਤਾਂ ਉਹਨਾਂ ਨੇ ਕੀ ਕੀਤਾ? ਰਸਤੇ ਦੇ ਵਿੱਚ ਜਦੋਂ ਕਰਤਾਰਪੁਰ ਪਹੁੰਚੇ ਤਾਂ ਜੱਥੇ ਨਾਲੋਂ ਨਿਖੜ ਕੇ ਉਹ ਇੱਕ ਸਿੰਘ ਕੋਲ ਪੁੱਛਦੇ ਹਨ, ਇੱਕ ਜਿਹੜਾ ਇੱਕ ਸਿੰਘ ਨੇ ਸਿੱਖ ਸੀ, ਉਹ ਉਹਨਾਂ ਕੋਲ ਜਾ ਕੇ ਪੁੱਛਦੇ ਨੇ ਕਿ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨੇ ਹਨ। ਤਾਂ ਉਹ ਕੀ ਉਹਨਾਂ ਨੂੰ ਪਤਾ ਦੱਸ ਸਕਦੇ ਸੀ। ਉਹਨਾਂ ਨੇ ਘੋੜੇ ਦੀ ਲਗਾਮ ਪਕੜ ਲਈ ਤੇ ਕਿਹਾ, ਮੇਰੇ ਪਿੱਛੇ ਪਿੱਛੇ ਤੁਰ ਪਵੋ, ਮੈਂ ਤੁਹਾਨੂੰ ਉਹਨਾਂ ਕੋਲ ਲੈ ਚੱਲਦਾ ਹਾਂ। ਤਾਂ ਜਦੋਂ ਧਰਮਸ਼ਾਲ ਪਹੁੰਚੇ, ਜਦੋਂ ਗੁਰੂ ਨਾਨਕ ਦੇਵ ਜੀ ਦੇ ਅੱਡੇ 'ਤੇ ਪਹੁੰਚੇ ਧਰਮਸ਼ਾਲ, ਤਾਂ ਘੋੜਾ ਇੱਥੇ ਬੰਨ੍ਹ ਦਿਓ। ਆਪ ਉਹ ਦੂਸਰੇ ਦਰਵਾਜ਼ੇ ਤੋਂ ਅੰਦਰ ਆ ਗਏ। ਭਾਈ ਲਹਿਣਾ ਜੀ ਨੇ ਮੱਥਾ ਟੇਕਿਆ। ਜਦੋਂ ਸਿਰ ਚੁੱਕ ਕੇ ਦੇਖਿਆ ਤਾਂ ਸਾਹਮਣੇ ਗੁਰੂ ਨਾਨਕ ਸਾਹਿਬ ਬੈਠੇ ਸਨ, ਉਹੀ ਜੋ ਉਹਨਾਂ ਦੀ ਲਗਾਮ ਪਕੜ ਕੇ ਇੱਥੋਂ ਤੱਕ ਲੈ ਕੇ ਆਏ ਸੀ। ਮਤਲਬ ਕਿ ਜੋ ਘੋੜੇ ਦੀ ਲਗਾਮ ਪਕੜ ਕੇ ਲੈ ਕੇ ਆਏ ਸੀ, ਉਹ ਹੀ ਉੱਥੇ ਹੀ ਬੈਠੇ ਸੀ। ਤਾਂ ਉਹ ਕੀ ਹੈ, ਉਹ ਉਹਨਾਂ ਦੇ ਪੈਰੀਂ ਢਹਿ ਪਏ, ਮਾਫੀ ਮੰਗੀ ਕਿ ਮੈਂ ਘੋੜੇ ਤੇ, ਤੁਸੀਂ ਪੈਦਲ। ਗੁਰੂ ਸਾਹਿਬ ਨੇ ਪਿਆਰ ਕੀਤਾ, ਨਾ ਪੁੱਛਿਆ। ਤਾਂ ਭਾਈ ਲਹਿਣਾ ਜੀ ਉਹਨਾਂ ਨੇ ਆਪਣਾ ਨਾਮ ਦੱਸਿਆ, ਫਿਰ ਤੇ ਮਾਫੀ ਮੰਗੀ ਤੇ ਕੋਈ ਗੱਲ ਹੀ ਨਹੀਂ ਸੀ। ਠੀਕ ਹੈ, ਉਹ ਤੁਸੀਂ ਲੈਣਾ ਤੇ ਅਸਾਂ ਦੇਣਾ। ਤਾਂ ਜਦੋਂ ਉਹਨਾਂ ਨੇ ਕੀ ਹੈ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਤੋਂ ਇਸ ਗੱਲ ਦੀ ਮਾਫੀ ਮੰਗੀ ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜੇਕਰ ਤੁਸੀਂ ਲੈਣਾ ਹੋ ਤਾਂ ਅਸੀਂ ਦੇਣ ਵਾਲੇ ਹਾਂ। ਤਾਂ ਲੈਣ ਵਾਲੇ ਹਮੇਸ਼ਾ ਘੋੜੇ ਤੇ ਸਵਾਰ ਹੁੰਦੇ ਨੇ ਤੇ ਦੇਣਦਾਰ ਹਮੇਸ਼ਾ ਪੈਦਲ ਹੁੰਦੇ ਨੇ। ਇਹ ਸੁਣ ਕੇ ਭਾਈ ਲਹਿਣਾ ਕੁਝ ਬੋਲ ਨਾ ਸਕੇ। ਠੀਕ ਹੈ, ਇਹਨਾਂ ਨਾਲ ਉਹਨਾਂ ਦਾ ਕੀ ਹੈ, ਕੁਝ ਵੀ ਨਾ ਬੋਲ ਸਕੇ ਗੁਰੂ ਨਾਨਕ ਦੇਵ ਜੀ ਦੇ ਅੱਗੇ। ਤਾਂ ਉਸ ਤੋਂ ਬਾਅਦ ਕੀ ਕਰਦੇ ਨੇ ਉਹ? ਅੱਖਾਂ ਵਿੱਚ ਅੱਥਰੂ ਆ ਗਏ, ਕੋਈ ਅਜਿਹੀ ਅਗੰਮੀ ਖਿੱਚ ਅੰਦਰੋਂ ਪਈ ਕਿ ਦੇਵੀ ਦਰਸ਼ਨ ਤਾਂ ਉਹ ਭੁੱਲ ਹੀ ਗਏ, ਪਰ ਸੁਨੇਹਾ ਭੇਜ ਦਿੱਤਾ ਕਿ ਮੇਰੀ ਉਡੀਕ ਨਾ ਕਰਨਾ। ਬਸ ਫਿਰ ਕੀ ਸੀ, ਉਹ ਗੁਰੂ ਜੋਗੇ ਰਹਿ ਗਏ ਤੇ ਕਦੀ ਨਿਖੜ ਨਾ ਸਕੇ। ਮਤਲਬ ਕਿ ਜਦੋਂ ਉਹ ਦੇਵੀ ਦੁਰਗਾ ਦੀ ਪੂਜਾ ਦੇ ਲਈ ਜਾ ਰਹੇ ਸੀ ਤਾਂ ਰਸਤੇ ਵਿੱਚ ਹੀ ਉਹ ਕਰਤਾਰਪੁਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਕੋਲ ਚਲੇ ਜਾਂਦੇ ਨੇ ਤੇ ਉਹ ਆਪਣਾ ਜਿਹੜਾ ਜੱਥਾ ਸੀ ਉਹਨਾਂ ਨੂੰ ਸੁਨੇਹਾ ਦੇ ਦਿੰਦੇ ਨੇ ਕਿ ਉਹ ਤੁਸੀਂ ਉਡੀਕ ਨਾ ਕਰੋ, ਮੈਂ ਹੁਣ ਹਮੇਸ਼ਾ ਦੇ ਲਈ ਕੀ ਹੈ ਗੁਰੂ ਨਾਨਕ ਦੇਵ ਜੀ ਦਾ ਹੀ ਇੱਕ ਅੰਗ ਬਣ ਗਿਆ ਹਾਂ, ਹਮੇਸ਼ਾ ਹੀ ਉਹਨਾਂ ਦੇ ਨਾਲ ਰਹਾਂਗਾ। ਉਹਨਾਂ ਨੇ ਅੱਗੇ ਕੀ, ਉਹਨਾਂ ਨੇ ਤਕਰੀਬਨ 7 ਸਾਲ, 7 ਸਾਲ 1532 ਤੋਂ ਲੈ ਕੇ 1539 ਤੱਕ ਗੁਰੂ ਸਾਹਿਬ ਦੀ ਬੜੇ ਪ੍ਰੇਮ ਤੇ ਸਿਦਕ ਨਾਲ ਅਣਥੱਕ ਸੇਵਾ ਕੀਤੀ ਤੇ ਕਰੜੀ ਘਾਲ ਕਮਾਈ। ਠੀਕ ਹੈ, ਸਾਰਾ ਦਿਨ ਸੰਗਤਾਂ ਦੀ ਸੇਵਾ, ਖੇਤੀਬਾੜੀ ਦਾ ਕੰਮ ਕਰਦੇ ਤੇ ਗੁਰੂ ਸਾਹਿਬ ਦੇ ਹਰ ਅਗਲੇ ਹੁਕਮ ਤੋਂ ਬਿਨਾਂ ਕਿਸੇ ਕਿੰਤੂ ਪਰੰਤੂ ਤੋਂ ਤਿਆਰ ਬਰ ਤਿਆਰ ਰਹਿੰਦੇ। ਦਿਨ ਰਾਤ ਤਿੰਨ ਮਨ ਸ਼ਰਧਾ ਤੇ ਪ੍ਰੇਮ ਨਾਲ ਸੇਵਾ ਕਰਦੇ ਕਰਦੇ ਗੁਰੂ ਵਿੱਚ ਅਭੇਦ ਹੋ ਗਏ ਤੇ ਗੁਰੂ ਦਾ ਹੀ ਅੰਗ ਬਣ ਗਏ, ਜਿਸ ਕਾਰਨ ਕੀ ਉਹਨਾਂ ਦਾ ਨਾਮ ਗੁਰੂ ਅੰਗਦ ਪੈ ਗਿਆ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੀ ਮਾਤਾ ਦਾ ਨਾਮ ਕੀ ਸੀ? ਮਾਤਾ ਦਾ ਨਾਮ ਸੀ ਦਇਆ ਕੌਰ। ਤਾਂ ਯਾਦ ਰੱਖਣਾ, ਉਹਨਾਂ ਨੂੰ ਜਿਹੜੀ Guru Angad Dev Ji ਦੀ, ਭਾਈ ਲਹਿਣਾ ਜੀ ਦੀ ਮਾਤਾ ਜੀ ਸੀ, ਉਹਨਾਂ ਨੂੰ ਹੋਰ ਨਾਵਾਂ ਨਾਲ ਵੀ ਜਾਣਿਆ ਜਾਂਦਾ ਸੀ। ਮੈਂ ਤੁਸੀਂ ਦਇਆ ਕੌਰ ਜੀ ਯਾਦ ਰੱਖੋ, ਐਗਜ਼ਾਮ ਦੇ ਵਿੱਚ ਪੁੱਛ ਲੈਂਦੇ ਨੇ।
ਤਾਂ ਜੇਕਰ ਉਹਨਾਂ ਦੇ ਹੋਰ ਨਾਵਾਂ ਦੀ ਗੱਲ ਕੀਤੀ, ਕਈ ਜਗ੍ਹਾ ਤੇ ਉਹਨਾਂ ਦੇ ਨਾਮ ਮਨਸਾ ਦੇਵੀ, ਮਾਤਾ ਰਾਮੋ ਤੇ ਮਾਤਾ ਸਭਰਾਈ ਦੇਵੀ, ਤਾਂ ਇਹ ਨਾਮ ਵੀ ਦੇਖਣ ਨੂੰ ਮਿਲਦੇ ਨੇ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣੇ ਨੇ। ਤੇ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਪਿਤਾ ਨੇ ਫੇਰੂਮੱਲ ਜੀ। ਤਾਂ ਇਹ ਤੁਸੀਂ ਦੋਨੋਂ ਨਾਮ ਯਾਦ ਰੱਖਣੇ, ਐਗਜ਼ਾਮ ਦੇ ਵਿੱਚ ਇਹ ਕੁਐਸਚਨ ਪੁੱਛ ਸਕਦੇ ਨੇ। ਤਾਂ ਉਸ ਤੋਂ ਬਾਅਦ ਉਹਨਾਂ ਦਾ ਗ੍ਰਹਿਸਥ ਜੀਵਨ ਸ਼ੁਰੂ ਹੁੰਦਾ, ਵਿਆਹ ਹੁੰਦਾ, ਤਾਂ ਉਹਨਾਂ ਦੀ ਪਤਨੀ ਦਾ ਨਾਮ ਵੀ ਪੁੱਛ ਲੈਂਦੇ। ਤਾਂ ਉਹਨਾਂ ਦੀ ਪਤਨੀ ਸੀ ਖੀਵੀ ਜੀ, ਜਿਨ੍ਹਾਂ ਦਾ ਸਿੱਖ ਧਰਮ ਦੇ ਪ੍ਰਚਾਰ ਦੇ ਵਿੱਚ ਕਾਫੀ ਅਹਿਮ ਰੋਲ ਹੈ। ਤਾਂ ਮਾਤਾ ਖੀਵੀ ਜੀ ਬਾਰੇ ਵੀ ਤੁਸੀਂ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜ੍ਹਨਾ ਹੈ, ਠੀਕ ਹੈ। ਜਿਹੜੇ ਮਾਤਾ ਖੀਵੀ ਜੀ ਸੀ, ਉਹ ਸ਼੍ਰੀ ਦੇਵੀ ਚੰਦ ਦੀ ਸਪੁੱਤਰੀ, ਸੰਗਰ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਵਿਖੇ ਹੋਇਆ ਸੀ, ਠੀਕ ਹੈ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੋਇਆ ਸੀ। ਜੇਕਰ ਹੁਣ ਗੁਰਗੱਦੀ ਦੀ ਗੱਲ ਕੀਤੀ ਜਾਵੇ ਤਾਂ Guru Angad Dev Ji ਦਾ ਜਿਹੜਾ ਟਾਈਮ ਪੀਰੀਅਡ ਤਾਂ ਆਪਾਂ ਦੱਸ ਚੁੱਕੇ। ਤਾਂ Guru Angad Dev Ji ਦੀ ਗੁਰਗੱਦੀ ਸੀ, ਉਹ ਮਿਲੀ ਸੀ ਉਹਨਾਂ ਨੂੰ 7 ਸਤੰਬਰ 1539 ਨੂੰ। ਤਾਂ ਇਹ ਤੁਸੀਂ ਨੋਟ ਡਾਊਨ ਕਰ ਲੈਣੀ ਹੈ। ਤਾਂ ਗੁਰਗੱਦੀ ਜਿਹੜੀ 7 ਸਤੰਬਰ 1539 ਨੂੰ ਕਰਤਾਰਪੁਰ ਸਾਹਿਬ ਵਿੱਚ ਹੀ ਮਿਲੀ ਸੀ ਉਹਨਾਂ ਨੂੰ ਗੁਰਗੱਦੀ, ਠੀਕ ਹੈ। ਤਾਂ Guru Angad Dev Ji ਨੇ ਕਰਤਾਰਪੁਰ ਦੀ ਥਾਂ ਖਡੂਰ ਸਾਹਿਬ ਦਰਿਆ ਬਿਆਸ ਤੋਂ 5 ਕਿਲੋਮੀਟਰ ਦੂਰ ਸਿੱਖੀ ਕੇਂਦਰ ਸਥਾਪਿਤ ਕੀਤਾ ਸੀ, ਠੀਕ ਹੈ। ਕਿੱਥੇ? ਖਡੂਰ ਸਾਹਿਬ ਦੇ ਵਿੱਚ। ਜੇਕਰ ਸਿੱਖੀ ਕੇਂਦਰ ਬਾਰੇ ਪੁੱਛਿਆ ਜਾਵੇ ਕਿ Guru Angad Dev Ji ਨੇ ਆਪਣਾ ਜਿਹੜਾ ਸਿੱਖੀ ਕੇਂਦਰ ਸੀ ਉਹ ਕਿੱਥੇ ਸਥਾਪਿਤ ਕੀਤਾ ਸੀ, ਤਾਂ ਉਹ ਸਥਾਪਿਤ ਕੀਤਾ ਸੀ ਕਰਤਾਰਪੁਰ ਤੋਂ 5 ਕਿਲੋਮੀਟਰ ਦੂਰ ਦਰਿਆ ਬਿਆਸ ਤੋਂ ਖਡੂਰ ਸਾਹਿਬ, ਠੀਕ ਹੈ। ਖਡੂਰ ਸਾਹਿਬ ਯਾਦ ਰੱਖ ਲੈਣਾ ਤੁਸੀਂ, ਖਡੂਰ ਸਾਹਿਬ ਕੀ ਉਹਨਾਂ ਨੇ ਸਿੱਖੀ ਕੇਂਦਰ ਸਥਾਪਿਤ ਕੀਤਾ ਸੀ। ਲੰਗਰ ਦੀ ਪ੍ਰਥਾ ਇਹ ਸਭ ਤੋਂ ਅਹਿਮ ਭੂਮਿਕਾ ਨਿਭਾਉਣ ਵਾਲੀ ਹੈ ਸਿੱਖੀ ਪ੍ਰਚਾਰ ਦੇ ਵਿੱਚ। ਤਾਂ ਲੰਗਰ ਦੀ ਜਿਹੜੀ ਪ੍ਰਥਾ ਸੀ ਜੋ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤੀ ਸੀ, ਮੁੜ ਕੇ ਚਾਲੂ ਹੋ ਗਈ। ਮਾਤਾ ਖੀਵੀ ਨੂੰ ਲੰਗਰ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਦੇ ਦਿੱਤੀ, ਜਿਸ ਨਾਲ ਇਸਤਰੀ ਜਾਤੀ ਦਾ ਮਾਨ ਸਤਿਕਾਰ ਵਧਿਆ। ਮਾਤਾ ਖੀਵੀ ਦਾ ਸਭ ਨਾਲੋਂ ਇੱਕੋ ਜਿਹਾ ਵਰਤਾਰਾ, ਮਿੱਠਾ ਬੋਲਣਾ, ਗਰੀਬ ਗੁਰਬੇ ਤੇ ਲੋੜਵੰਦਾਂ ਦੀ ਸਹਾਇਤਾ ਕਰਨ ਨਾਲ ਆਮ ਜਨਤਾ ਤੇ ਸਿੱਖੀ ਦਾ ਰਿਸ਼ਤਾ ਬਹੁਤ ਮਜ਼ਬੂਤ ਹੋ ਗਿਆ। ਮਤਲਬ ਕਿ ਉਹਨਾਂ ਨੇ ਜਿਹੜਾ ਲੰਗਰ ਦੀ ਪ੍ਰਥਾ ਸ਼ੁਰੂ ਤਾਂ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ, ਬਟ ਜੇਕਰ ਵਿਸਤਾਰ ਦੀ ਗੱਲ ਕੀਤੀ ਜਾਵੇ ਤਾਂ ਮਾਤਾ ਖੀਵੀ ਜੀ ਦੇ ਨਾਲ ਮਿਲ ਕੇ Guru Angad Dev Ji ਨੇ ਇਸ ਦਾ ਕਾਫੀ ਵਿਸਤਾਰ ਕਰ ਦਿੱਤਾ ਸੀ। ਤਾਂ ਉਸ ਤੋਂ ਬਾਅਦ ਮਾਤਾ ਖੀਵੀ ਜੀ ਜਦ ਕਿਸੇ ਬਹੁਤ ਗਰੀਬ ਜਾਂ ਲੋੜਵੰਦ ਨੂੰ ਲੰਗਰ ਵਿੱਚ ਬੈਠੇ ਦੇਖਦੇ ਤਾਂ ਚੁੱਪਚਾਪ ਉਹਨਾਂ ਦੀ ਜੇਬ ਵਿੱਚ ਪੈਸੇ ਪਾ ਦਿੰਦੇ। ਗਰੀਬ ਗੁਰਬੇ ਤੇ ਜਵਾਨਾਂ ਦੀ ਸਹਾਇਤਾ ਦਾ ਖਿਆਲ ਕਰਕੇ ਲੰਗਰ ਵਿੱਚ ਦੁੱਧ, ਘਿਓ ਤੇ ਖੀਰ ਦੀ ਵੀ ਵਰਤੋਂ ਹੋਣ ਲੱਗ ਪਈ, ਠੀਕ ਹੈ। ਤਾਂ ਸੰਤਾਂ ਤੇ ਬਲਵੰਡ ਆਪਣੀਆਂ ਵਾਰਾਂ ਵਿੱਚ ਇਸ ਗੱਲ ਦੀ ਗਵਾਹੀ ਭਰਦੇ ਨੇ। ਜਿਹੜੇ ਸੰਤਾਂ ਤੇ ਬਲਵੰਡ ਦੀਆਂ ਵਾਰਾਂ ਨੇ, ਉਹਨਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਵੀ ਕੀਤਾ ਗਿਆ ਹੈ, ਠੀਕ ਹੈ, ਕਿ ਮਾਤਾ ਖੀਵੀ ਦੀ ਜਿਹੜੇ ਲੰਗਰ ਦੀ ਪ੍ਰਥਾ ਦਾ ਕੰਮ ਸ਼ੁਰੂ ਕੀਤਾ ਗਿਆ ਸੀ ਗੁਰੂ ਨਾਨਕ ਦੇਵ ਜੀ ਦੀ ਅਗਵਾਈ ਦੇ ਵਿੱਚ, ਤਾਂ ਉਸ ਦੇ ਵਿੱਚ ਮਾਤਾ ਖੀਵੀ ਜੀ ਦਾ ਅਹਿਮ ਰੋਲ ਰਹਿਣ ਵਾਲਾ ਹੈ, ਠੀਕ ਹੈ। ਇਵੇਂ ਇੱਕ ਸ਼ਬਦ ਬਣਾਇਆ ਸੀ ਉਹਨਾਂ ਸੰਤਾਂ ਦੇ ਬਲਵੰਡ ਦੇ ਵਿੱਚ, ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਾਲੀ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਮਤਲਬ ਕਿ ਮਾਤਾ ਖੀਵੀ ਜੀ ਦੁਆਰਾ ਹਰ ਇੱਕ ਨੂੰ, ਕਿਸੇ ਨੂੰ ਵੀ ਖਾਲੀ ਨਹੀਂ ਜਾਣ ਦਿੱਤਾ ਜਾਂਦਾ ਸੀ। ਲੰਗਰ ਦੇ ਵਿੱਚ ਦੁੱਧ, ਘਿਓ ਤੇ ਖੀਰ ਦੀ ਵਰਤੋਂ ਜ਼ਿਆਦਾ ਹੋਣ ਲੱਗ ਪਈ ਸੀ, ਠੀਕ ਹੈ। ਤਾਂ ਹੁਣ ਉਸ ਤੋਂ ਬਾਅਦ ਆਉਂਦਾ ਹੈ ਆਪਣੇ ਕੋਲ ਸਮਕਾਲੀ ਸ਼ਾਸਕ।
Guru Angad Dev Ji ਦੇ ਸਮੇਂ ਜੇਕਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ ਸਮਕਾਲੀ ਮੁਗਲ ਸ਼ਾਸਕ ਕਿਹੜਾ ਸੀ Guru Angad Dev Ji ਦੇ ਸਮੇਂ, ਤਾਂ ਇਹ ਤੁਸੀਂ ਨੋਟ ਡਾਊਨ ਕਰ ਲੈਣਾ, ਹਿਮਾਯੂ। ਤਾਂ ਜਿਹੜਾ ਮੁਗਲ ਸ਼ਾਸਕ ਸੀ ਉਹ ਸੀ ਹਮਾਯੂ Guru Angad Dev Ji ਦੇ ਸਮੇਂ। ਤਾਂ ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜਿਹੜੀ ਅੱਗੇ ਇੱਕ ਕੁਐਸਚਨ ਹੋਰ ਬਣ ਜਾਂਦਾ, ਗੁਰੂ ਅੰਗਦ ਦੇਵ ਜਿਹੜੀ ਮੁਲਾਕਾਤ ਹੈ ਹਮਾਯੂ ਨਾਲ ਉਹ ਕਦੋਂ ਹੁੰਦੀ ਹੈ, ਕਿੱਥੇ ਹੁੰਦੀ ਹੈ? ਤਾਂ ਗੁਰੂ ਅੰਗਦ ਜਿਹੜੀ ਹਮਾਯੂ ਨਾਲ ਮੁਲਾਕਾਤ ਹੈ ਉਹ ਹੁੰਦੀ ਹੈ 17 ਮਈ 1540 ਨੂੰ। 17 ਮਈ 1540 ਨੂੰ ਖਡੂਰ ਸਾਹਿਬ ਦੇ ਵਿੱਚ ਕੀ ਉਹਨਾਂ ਦੀ ਮੁਲਾਕਾਤ ਹੁੰਦੀ ਹੈ। ਇਹ ਵੀ ਤੁਸੀਂ ਨੋਟ ਡਾਊਨ ਕਰ ਲੈਣਾ ਹੈ। ਇਸ ਤੋਂ ਬਾਅਦ ਇੱਕ ਵਾਰੀ ਦੀ ਗੱਲ ਹੈ ਕਿ ਮੁਗਲ ਬਾਦਸ਼ਾਹ ਜਿਹੜਾ ਹਮਾਯੂ ਸੀ, ਸ਼ੇਰ ਸ਼ਾਹ ਸੂਰੀ ਪਾਸੋਂ ਹਾਰ ਖਾ ਕੇ ਆਪਣੇ ਖਜ਼ਾਨੇ ਤੇ ਪਰਿਵਾਰ ਸਮੇਤ ਪੰਜਾਬ ਵੱਲ ਨੂੰ ਤੁਰ ਪਿਆ। ਬਿਆਸ ਦਰਿਆ ਦੇ ਨੇੜੇ ਪਹੁੰਚ ਕੇ ਪਤਾ ਚੱਲਿਆ ਕਿ ਸ਼ਾਹੀ ਸੜਕ ਦੇ ਨੇੜੇ ਖਡੂਰ ਸਾਹਿਬ ਹੈ, ਜਿੱਥੇ ਗੁਰੂ ਨਾਨਕ ਸਾਹਿਬ ਅੱਲਾ ਦਰਵੇਸ਼ ਦਾ ਗੱਦੀ ਨਸ਼ੀਨ ਹੈ। ਤਾਂ ਗੁਰੂ ਨਾਨਕ ਸਾਹਿਬ ਦਾ ਮੇਲ ਬਾਬਰ ਨਾਲ ਹੋਇਆ ਸੀ, ਆਹ ਤਾਂ ਆਪਾਂ ਨੂੰ ਪਤਾ ਹੀ ਹੈ, ਠੀਕ ਹੈ, ਜੋ ਗੁਰੂ ਘਰ ਨਾਲ ਅਕੀਦਤ ਰੱਖਦਾ ਸੀ, ਜੋ ਆਸ਼ੀਰਵਾਦ ਦੇ ਖਿਆਲ ਨਾਲ ਹਮਾਯੂ ਖਡੂਰ ਸਾਹਿਬ ਪਹੁੰਚ ਗਿਆ। ਮਤਲਬ ਕਿ ਹਮਾਯੂ ਵੀ ਇਹਨਾਂ ਗੁਰੂਆਂ ਨੂੰ ਮਿਲ ਕੇ ਹੀ ਗਿਆ ਸੀ। ਤਾਂ ਗੁਰੂ ਸਾਹਿਬ ਬੱਚਿਆਂ ਨੂੰ ਪੜ੍ਹਾਉਣ ਤੇ ਜਵਾਨਾਂ ਦੀਆਂ ਘੋਲ ਕੁਸ਼ਤੀਆਂ ਦੇਖਣ ਦੇ ਵਿੱਚ ਮਗਨ ਸੀ। ਜਦੋਂ ਹਮਾਯੂ ਆਇਆ ਸੀ ਤਾਂ ਉਹਨਾਂ ਨੂੰ ਵੇਟ ਕਰਨੀ ਪਈ ਸੀ, ਇੰਤਜ਼ਾਰ ਕਰਨਾ ਪਿਆ। ਹਮਾਯੂ ਕੁਝ ਦੇਰ ਤੱਕ ਤਾਂ ਖੜਾ ਰਿਹਾ। ਮਨ ਵਿੱਚ ਗੁੱਸਾ ਆਇਆ ਕਿ ਬਾਦਸ਼ਾਹ ਦੀ ਇਤਨੀ ਹੇਠੀ ਤਲਵਾਰ ਦੇ ਮੁੱਠੇ ਦੇ ਹੱਥ ਪਾਇਆ। ਇੰਨੇ ਨੂੰ ਗੁਰੂ ਸਾਹਿਬ ਦੀ ਨਜ਼ਰ ਬਾਦਸ਼ਾਹ ਤੇ ਪਈ ਤੇ ਬੋਲੇ, ਇਸ ਨੂੰ ਅੰਦਰ ਹੀ ਰਹਿਣ ਦੇ, ਅਜੇ ਇਹ ਥੱਕ ਕੇ ਆਈ ਏ। ਜਿੱਥੇ ਇਸ ਦਾ ਉੱਠਣ ਦਾ ਵੇਲਾ ਸੀ ਉੱਥੇ ਉੱਠੀ ਨਹੀਂ, ਫਕੀਰਾਂ ਤੇ ਉੱਠਣਾ ਇਸ ਦਾ ਧਰਮ ਨਹੀਂ। ਮਤਲਬ ਕਿ ਗੁੱਸੇ ਦੇ ਵਿੱਚ ਹਮਾਯੂ ਨੇ ਕੀ ਇਹ ਤਲਵਾਰ ਦੇ ਉੱਪਰ ਹੁਣ ਹੱਥ ਰੱਖ ਲਿਆ ਸੀ, ਠੀਕ ਹੈ। ਗੁੱਸਾ ਆ ਰਿਹਾ ਸੀ ਉਹਨਾਂ ਨੂੰ ਕਿ ਮੈਨੂੰ ਇੰਨਾ ਇੰਤਜ਼ਾਰ ਕਰਨਾ ਪੈ ਰਿਹਾ ਹੈ ਗੁਰੂ ਨੂੰ ਮਿਲਣ ਦੇ ਲਈ, ਠੀਕ ਹੈ। ਤਾਂ ਜਦੋਂ ਗੁਰੂ ਜੀ ਦਾ ਧਿਆਨ ਉਸ ਵੱਲ ਜਾਂਦਾ ਹੈ ਤਾਂ ਉਹ ਕਹਿ ਦਿੰਦੇ ਨੇ ਕਿ ਇਹ ਜਿਹੜੀ ਤਲਵਾਰ ਹੈ ਉਹ ਅਜੇ ਅੰਦਰ ਹੀ ਰਹਿਣ ਦੇ, ਜਿੱਥੇ ਇਹ ਉੱਠਣੀ ਸੀ, ਮਤਲਬ ਕਿ ਜਿਨ੍ਹਾਂ ਤੋਂ ਉਹ ਹਾਰ ਕੇ ਆਏ ਸੀ, ਸ਼ੇਰ ਸ਼ਾਹ ਸੂਰੀ ਤੋਂ ਹਾਰ ਕੇ ਆਏ ਸੀ, ਉੱਥੇ ਇਹ ਤਲਵਾਰ ਉੱਠਣੀ ਚਾਹੀਦੀ ਸੀ, ਉੱਥੇ ਉਹ ਉੱਠੀ ਨਹੀਂ, ਉਹ ਹੁਣ ਫਕੀਰਾਂ 'ਤੇ ਉੱਠਣੀ ਚਾਹੁੰਦੀ, ਇਹ ਕੋਈ ਧਰਮ ਨਹੀਂ ਹੈਗਾ। ਤਾਂ ਇਹ ਕਹਿ ਕੇ ਉਹ ਉਹਨਾਂ ਨੂੰ ਚੁੱਪ ਕਰਾ ਦਿੰਦੇ ਨੇ ਅਤੇ ਆਪਣੇ ਕੋਲ ਬੁਲਾ ਲੈਂਦੇ ਨੇ, ਠੀਕ ਹੈ। ਹਮਾਯੂ ਆ ਕੇ ਬਹੁਤ ਸ਼ਰਮਿੰਦਾ ਹੋਇਆ, ਝੁੱਕ ਕੇ ਸਲਾਮ ਕੀਤੀ ਅਤੇ ਕਿਹਾ, ਮੈਂ ਆਪ ਜੀ ਦੇ ਸ਼ਰਨ ਵਿੱਚ ਆਇਆ ਹਾਂ, ਮੈਨੂੰ ਮਾਫ ਕਰ ਦਿਓ। ਤਾਂ ਗੁਰੂ ਨਾਨਕ ਦਾ ਘਰ ਸਦਾ ਬਖਸ਼ੰਦ ਹੈ, ਆਸ਼ੀਰਵਾਦ ਦਿਓ, ਮੈਂ ਮੁੜ ਕੇ ਆਪਣਾ ਰਾਜ ਭਾਗ ਵਾਪਿਸ ਲੈ ਸਕਾਂ। ਤਾਂ ਗੁਰੂ ਨਾਨਕ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ। ਆਸ਼ੀਰਵਾਦ ਦਿੱਤਾ ਤੇ ਕਿਹਾ, ਅਜੇ ਇਸ ਦਾ ਵੇਲਾ ਨਹੀਂ, ਜਦੋਂ ਵੇਲਾ ਆਇਆ ਤਾਂ ਤੈਨੂੰ ਤਖਤ ਰਾਜ ਭਾਗ ਜ਼ਰੂਰ ਵਾਪਸ ਮਿਲੇਗਾ। ਗੁਰੂ ਸਾਹਿਬ ਦਾ ਇਹ ਵਾਕ ਪੂਰਾ ਹੋਇਆ ਤੇ ਫਿਰ ਕੁਝ ਸਾਲਾਂ ਮਗਰੋਂ ਉਹ ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ। ਮਤਲਬ ਕਿ ਹਮਾਯੂ ਹੈ ਜਿਹੜਾ ਹਿੰਦੁਸਤਾਨ ਦਾ ਦੁਬਾਰਾ ਕੀ ਹੈ, ਬਾਦਸ਼ਾਹ ਬਣ ਜਾਂਦਾ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ Guru Angad Dev Ji ਦੇ ਕਿੰਨੇ ਬੱਚੇ ਹੋਏ ਨੇ? ਤਾਂ ਦੋ ਪੁੱਤਰ ਤੇ ਦੋ ਪੁੱਤਰੀਆਂ, ਦਾਸੂ ਜੀ ਤੇ ਦਾਤੂ ਜੀ। ਤਾਂ ਦੋ ਬੱਚੇ, ਦੋ ਪੁੱਤਰ ਹੋਏ ਸੀ ਤੇ ਦੋ ਪੁੱਤਰੀਆਂ ਸੀ, ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ। ਤਾਂ ਤੁਸੀਂ ਇਹਨਾਂ ਬਾਰੇ ਵੀ ਯਾਦ ਰੱਖਣਾ, ਠੀਕ ਹੈ। ਦੋ ਪੁੱਤਰ ਦਾਸੂ ਤੇ ਦਾਤੂ ਤੇ ਦੋ ਪੁੱਤਰੀਆਂ ਨੇ ਬੀਬੀ ਅਮਰੋ ਤੇ ਬੀਬੀ ਅਨੋਖੀ, ਠੀਕ ਹੈ। ਤਾਂ ਇਹਨਾਂ ਵੱਲੋਂ ਹੋਰ ਕਿਹੜੇ ਕਿਹੜੇ ਕੰਮ ਕੀਤੇ ਗਏ ਸੀ Guru Angad Dev Ji ਦੁਆਰਾ? Guru Angad Dev Ji ਦੁਆਰਾ ਮੱਲ ਅਖਾੜੇ ਦੀ ਸਥਾਪਨਾ ਕੀਤੀ ਗਈ ਸੀ, ਠੀਕ ਹੈ। ਸਰੀਰਕ ਅਤੇ ਅਧਿਆਤਮਿਕ ਅਭਿਆਸ ਦੇ ਲਈ ਗੁਰਮੁਖੀ ਲਿਪੀ ਦੀ ਵੀ ਰਚਨਾ ਕੀਤੀ ਇਹਨਾਂ ਨੇ। ਯਾਦ ਰੱਖਣਾ, ਪੁੱਛਦੇ ਨੇ ਕਿ ਐਗਜ਼ਾਮ ਦੇ ਵਿੱਚ Guru Angad Dev Ji ਦੁਆਰਾ ਕਿਹੜੇ ਕਿਹੜੇ ਕੰਮ ਕੀਤੇ ਗਏ ਸੀ। ਮੱਲ ਅਖਾੜੇ ਦੀ ਸਥਾਪਨਾ ਕੀਤੀ ਗਈ ਸੀ, ਗੁਰਮੁਖੀ ਲਿਪੀ ਦਾ ਵਿਕਾਸ ਕੀਤਾ ਗਿਆ ਸੀ। ਹੋਰ ਗੁਰੂ ਨਾਨਕ ਦੇਵ ਜਿਹੜੀ ਬਾਣੀ ਨੂੰ ਇਕੱਠਾ ਕੀਤਾ ਗਿਆ ਸੀ, ਠੀਕ ਹੈ। ਗੁਰੂ ਸਾਹਿਬ ਨੇ ਇਹ ਤਾਂ ਸਮਝ ਲਿਆ ਸੀ ਕਿ ਜਦ ਤੱਕ ਆਪਣੀ ਬੋਲੀ ਦਾ ਪਸਾਰਾ ਨਹੀਂ ਹੁੰਦਾ ਤਾਂ ਗੁਰੂ ਉਪਦੇਸ਼ ਵਿੱਚ ਸਥਿਰਤਾ ਨਹੀਂ ਆ ਸਕਦੀ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਲੋਕਾਂ ਦੀ ਟਿੱਪਣੀ ਵੀ ਕੀਤੀ ਜੋ ਆਪਣੀ ਬੋਲੀ ਤੇ ਧਰਮ ਨੂੰ ਛੱਡ ਕੇ ਲਾਲਚ ਵਸ ਮੁਸਲਮਾਨ ਬਣਦੇ ਜਾ ਰਹੇ ਸੀ। ਉਹਨਾਂ ਨੇ ਗੁਰਮੁਖੀ ਪੜ੍ਹਨ, ਪੜ੍ਹਾਉਣ ਤੇ ਲਿਖਣ ਤੇ ਬਹੁਤ ਜ਼ੋਰ ਦਿੱਤਾ। ਮਤਲਬ ਕਿ ਗੁਰਮੁਖੀ ਲਿਪੀ ਦਾ ਵਿਕਾਸ Guru Angad Dev Ji ਨੇ ਜ਼ੋਰਾਂ ਸ਼ੋਰਾਂ ਤੇ ਕੀਤਾ। ਤਾਂ ਯਾਦ ਰੱਖਣਾ ਤੁਸੀਂ, ਉਹਨਾਂ ਨੇ ਰਚਨਾਵਾਂ ਵੀ ਕਿਹੜੀਆਂ-ਕਿਹੜੀਆਂ ਕੀਤੀਆਂ ਸੀ, ਤਾਂ ਆਪਾਂ ਮੇਨ ਮੇਨ ਕਰਦੇ ਹਾਂ। ਤਾਂ ਭਾਈ ਬਾਲੇ ਵਾਲੀ ਜਨਮ ਸਾਖੀ, ਇਹ ਕਾਫੀ ਮਸ਼ਹੂਰ ਹੈ ਭਾਈ ਬਾਲੇ ਵਾਲੀ ਜਨਮ ਸਾਖੀ, ਜਿਸ ਦੇ ਵਿੱਚ ਕੀ ਹੈ, ਗੁਰੂ ਨਾਨਕ ਦੇਵ ਜੀ ਦੀ ਸਾਰੀ ਜੀਵਨੀ ਬਾਰੇ ਦੱਸਿਆ ਗਿਆ ਹੈ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ। ਤਾਂ ਭਾਈ ਪੈੜਾ ਮੋਖਾ ਜੋ ਪਿੱਛੋਂ ਲਿਖਵਾਈ ਸੀ, ਤਾਂ ਕਿਸ ਪਾਸੋਂ ਲਿਖਵਾਈ ਗਈ ਸੀ? ਇਹ ਭਾਈ ਪੈੜਾ ਮੋਖਾ ਦੁਆਰਾ, ਭਾਈ ਪੈੜਾ ਮੋਖਾ ਦੁਆਰਾ ਇਹ ਜਿਹੜੀ ਇਹ ਬਾਣੀ ਲਿਖਵਾਈ ਗਈ ਸੀ। ਗੁਰੂ ਨਾਨਕ ਦੇਵ ਦੀ ਸਵੈ ਜੀਵਨੀ ਸੀ ਭਾਈ ਬਾਲੇ ਵਾਲੀ ਜਨਮ ਸਾਖੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕੀ ਬਾਣੀ ਨੂੰ ਇਕੱਤਰ ਕੀਤਾ ਸੀ। ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਇਕੱਤਰ ਕਰਕੇ ਲਿਪੀਬੱਧ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਵੱਲ ਪਹਿਲਾ ਕਦਮ ਚੁੱਕਿਆ। ਮਤਲਬ ਕਿ ਜਿੱਥੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਸ਼ੁਰੂ ਹੋਈ ਸੀ, ਜਿਸ ਰਾਹੀਂ ਇਹ ਬਾਣੀ ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ ਇੱਥੋਂ ਲੰਘਦੀ ਸ੍ਰੀ ਗੁਰੂ ਅਰਜਨ ਦੇਵ ਜੀ ਤੱਕ ਪਹੁੰਚੇ। ਮਤਲਬ ਕਿ Guru Angad Dev Ji ਕੋਲੋਂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੰਪਾਦਨਾ ਸੀ ਉਹ ਸ਼ੁਰੂ ਹੋ ਚੁੱਕੀ ਸੀ। ਅੱਗੇ ਅੱਗੇ ਅਗਲੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਹੋ ਗਏ, ਸ੍ਰੀ ਗੁਰੂ ਰਾਮਦਾਸ ਜੀ ਤੇ ਅੱਗੇ ਸ੍ਰੀ ਗੁਰੂ ਅਰਜਨ ਦੇਵ ਜੀ ਤੱਕ ਪਹੁੰਚਦੀ ਚਲੀ ਗਈ ਇਹ। ਤਾਂ ਉਸ ਤੋਂ ਫਲਸਰੂਪ ਕੀ ਹੋਇਆ? 1604 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸਰੂਪ ਤਿਆਰ ਹੋਇਆ। ਕਦੋਂ ਹੋਇਆ ਪਹਿਲਾ ਸਰੂਪ ਤਿਆਰ? 1604 ਦੇ ਵਿੱਚ। ਆਪ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਜਨਮ ਸਾਖੀ ਲਿਖਵਾ ਕੇ ਪੰਜਾਬੀ ਵਾਰਤਕ ਅਤੇ ਇਤਿਹਾਸ ਰਚਨਾ ਦਾ ਮੁੱਢ ਬੰਨਿਆ। ਤਾਂ ਹੁਣ ਆ ਗਈਆਂ ਰਚਨਾਵਾਂ ਦੀ ਗੱਲ। ਗੁਰੂ ਨਾਨਕ, ਜੇਕਰ ਗੱਲ ਕਰੀਏ ਗੁਰੂ ਅੰਗਦ ਦੇਵ ਜੀ ਦੀ, ਤਾਂ ਗੁਰੂ ਅੰਗਦ ਦੇਵ ਟੋਟਲ ਕਿੰਨੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਸੀ? ਤਾਂ ਇਹ ਸੀ 62, 62 ਸ਼ਲੋਕ ਸੀ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਸੀ। ਤਾਂ ਤੁਸੀਂ ਇਹ ਯਾਦ ਰੱਖਣੇ ਨੇ, ਠੀਕ ਹੈ। ਹੁਣ ਉਸ ਤੋਂ ਬਾਅਦ ਸ਼ਹਿਰ ਦੀ ਸਥਾਪਨਾ, ਤਾਂ ਖਡੂਰ ਸਾਹਿਬ ਦੀ ਇਹਨਾਂ ਨੇ ਸਥਾਪਨਾ ਕੀਤੀ ਸੀ। ਗੁਰੂ ਨਾਨਕ ਦੇਵ ਜੀ ਨੇ ਕਿਹੜੇ ਸ਼ਹਿਰ ਦੀ ਸਥਾਪਨਾ ਕੀਤੀ ਸੀ? ਤਾਂ ਕਰਤਾਰਪੁਰ ਦੀ, ਤੇ Guru Angad Dev Ji ਨੇ ਖਡੂਰ ਸਾਹਿਬ ਦੀ। ਤਾਂ ਯਾਦ ਰੱਖਣੇ ਨੇ ਤੁਸੀਂ, ਠੀਕ ਹੈ। Guru Angad Dev Ji ਨੇ ਗੋਇੰਦਵਾਲ ਦੀ ਸਥਾਪਨਾ ਵੀ ਕੀਤੀ ਸੀ 1546 ਦੇ ਵਿੱਚ, ਠੀਕ ਹੈ। ਗੋਇੰਦਵਾਲ ਦੀ ਸਥਾਪਨਾ ਹੋ ਗਈ 1546 ਦੇ ਵਿੱਚ ਕੀਤੀ ਸੀ। ਤਾਂ ਇੱਥੇ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਬਖਸ਼ੀ ਸੀ। ਇਹ ਵੀ ਯਾਦ ਰੱਖਣਾ, ਗੁਰਗੱਦੀ ਕਿੱਥੇ ਦਿੱਤੀ ਗਈ ਸੀ? ਗੋਇੰਦਵਾਲ ਸਾਹਿਬ ਦੇ ਵਿੱਚ, ਠੀਕ ਹੈ। ਇੱਥੇ ਹੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੂੰ 12 ਸਾਲ ਗੁਰੂ ਅੰਗਦ ਦੇਵ ਜੀ ਦੀ ਅਣਥੱਕ ਸੇਵਾ ਕੀਤੀ ਸੀ। ਮਤਲਬ ਕਿ ਜਿਹੜੇ ਥਰਡ ਗੁਰੂ, ਤੀਜੇ ਗੁਰੂ ਬਣੇ ਸੀ ਗੁਰੂ ਅਮਰਦਾਸ ਜੀ, ਜਿਨ੍ਹਾਂ ਨੂੰ ਗੁਰਗੱਦੀ ਦਿੱਤੀ ਸੀ, ਇੱਥੇ ਕੀ ਹੈ, ਗੁਰੂ ਅੰਗਦ ਦੇਵ ਜੀ ਦੀ 12 ਸਾਲ ਅਣਥੱਕ ਸੇਵਾ ਕੀਤੀ ਸੀ। ਤਾਂ ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਦਾ ਵਿਆਹ ਖਡੂਰ ਸਾਹਿਬ ਦੇ 5 ਮੀਲ ਦੂਰ ਪੈਂਦੇ ਪਿੰਡ ਸੰਗਰ ਦੇ ਵਾਸੀ ਸ਼੍ਰੀ ਦੇਵੀ ਚੰਦ ਦੀ ਪੁੱਤਰੀ ਬੀਬੀ ਖੀਵੀ ਜੀ ਨਾਲ ਹੋਇਆ ਸੀ। ਇੱਥੇ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੋਇੰਦਵਾਲ ਨਗਰ ਵਸਾਉਣ ਦਾ ਹੁਕਮ ਦਿੱਤਾ। ਬਾਕੀ ਗੁਰੂ ਸਾਹਿਬਾਨ ਵੀ ਵੱਖ-ਵੱਖ ਸਮੇਂ ਇਸ ਇਤਿਹਾਸਕ ਨਗਰ ਵਿੱਚ ਆਉਂਦੇ ਰਹੇ। ਇਸ ਨਗਰ ਦੇ ਵਿੱਚ ਗੁਰਮੁਖੀ ਲਿਪੀ ਦਾ ਜਿਹੜਾ ਵਿਕਾਸ ਕੀਤਾ ਗਿਆ। ਮਾਤਾ ਖੀਵੀ ਜੀ ਨੇ ਲੰਗਰ ਵਿੱਚ ਘਿਓ ਵਾਲੀ ਖੀਰ ਵਰਤਾਉਣੀ ਆਰੰਭ ਕੀਤੀ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਬਾਲ ਅਵਸਥਾ ਦੇ ਵਿੱਚ ਪਰਿਵਾਰ ਸਮੇਤ ਖਡੂਰ ਸਾਹਿਬ ਆਏ। ਮਤਲਬ ਕਿ ਜਿੰਨੇ ਵੀ ਅੱਗੇ ਗੁਰੂ ਬਣੇ ਸੀ ਉਹ ਇੱਕ ਵਾਰੀ ਤਾਂ ਇੱਥੇ ਆ ਕੇ ਜ਼ਰੂਰ ਗਏ ਸੀ। ਤਾਂ ਉਹਨਾਂ ਨੂੰ ਇਹ ਗੁਰਗੱਦੀ ਪ੍ਰਾਪਤ ਨਹੀਂ ਹੋਈ। ਗੁਰੂ ਅੰਗਦ ਦੇਵ ਜੀ ਨੇ ਲਗਭਗ 13 ਸਾਲ ਗੁਰਗੱਦੀ ਤੇ ਬਿਰਾਜਮਾਨ ਰਹੇ। ਸਿੱਧਾ ਪੁੱਛ ਲੈਂਦੇ ਨੇ ਕਿ Guru Angad Dev Ji ਗੁਰਗੱਦੀ ਤੇ ਕਿੰਨਾ ਚਿਰ ਬਿਰਾਜਮਾਨ ਰਹੇ ਸੀ? ਤਾਂ ਉਹ ਟੋਟਲ 13 ਸਾਲ ਇਸ ਗੱਦੀ ਤੇ ਬਿਰਾਜਮਾਨ ਰਹੇ ਸੀ। ਤਾਂ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੇ ਇਸ ਧਰਤੀ ਨੂੰ ਆਪਣੀ ਚਰਨ ਛੋਹ ਨਾਲ ਨਵਾਜਿਆ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਜੋਤੀ ਜੋਤ ਸਮਾਉਣ ਦਾ ਸਮਾਂ। ਤਾਂ Guru Angad Dev Ji 29 ਮਾਰਚ 1552 ਨੂੰ ਕੀ ਹੈ ਖਡੂਰ ਸਾਹਿਬ ਦੇ ਵਿੱਚ ਉਮਰ 47 ਸਾਲ ਦੇ ਵਿੱਚ ਕੀ ਹੈ ਜੋਤੀ ਜੋਤ ਸਮਾ ਗਏ ਸੀ। 29 ਮਾਰਚ 1552 ਨੂੰ ਖਡੂਰ ਸਾਹਿਬ ਦੇ ਵਿੱਚ ਉਹ ਜੋਤੀ ਜੋਤ ਸਮਾ ਗਏ ਸੀ ਤੇ ਗੁਰੂ ਅਮਰਦਾਸ ਜੀ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕਰਕੇ ਗਏ ਸੀ, ਠੀਕ ਹੈ। ਉਹਨਾਂ ਨੇ ਕੀ ਹੈ ਗੁਰੂ ਅਮਰਦਾਸ ਜੀ ਨੂੰ ਆਪਣਾ ਉੱਤਰਾਧਿਕਾਰੀ ਘੋਸ਼ਿਤ ਕਰ ਦਿੱਤਾ ਸੀ, ਠੀਕ ਹੈ। ਇਹ ਤਾਂ ਆਪਣੀ ਹੋ ਗਈ Guru Angad Dev Ji ਦੀ ਪੂਰੀ ਦੀ ਪੂਰੀ ਜੀਵਨੀ, ਜੋ ਮੋਸਟ ਇੰਪੋਰਟੈਂਟ ਐਗਜ਼ਾਮ ਦੇ ਲਈ ਰਹਿਣ ਵਾਲੀ। ਆਪਾਂ ਨੇ ਜ਼ਿਆਦਾ ਕੁਝ ਇਹਦੇ ਵਿੱਚ ਕਵਰ ਨਹੀਂ ਕੀਤਾ, ਆਪਾਂ ਨੇ ਸਿਰਫ ਉਹੀ ਗੱਲਾਂ ਕਵਰ ਕੀਤੀਆਂ ਜੋ ਐਗਜ਼ਾਮ ਦੇ ਪੁਆਇੰਟ ਆਫ View ਨਾਲ ਕਾਫੀ ਇੰਪੋਰਟੈਂਟ ਰਹਿਣ ਵਾਲੀਆਂ ਨੇ, ਠੀਕ ਹੈ। ਤੇ ਹੁਣ ਆਪਾਂ ਨਾਲ ਦੀ ਨਾਲ ਕੀ ਕਰਦੇ ਹਾਂ? ਆਪਾਂ ਨਾਲ ਦੀ ਨਾਲ Guru Angad Dev Ji ਦੇ ਜਿਹੜੇ ਮੋਸਟ ਇੰਪੋਰਟੈਂਟ MCQ questions ਬਣਦੇ ਨੇ, ਆਪਾਂ ਉਹਨਾਂ ਨੂੰ ਵੀ ਕਵਰ ਕਰ ਲੈਂਦੇ ਹਾਂ। ਤਾਂ ਆਪਣਾ ਫਰਸਟ ਕੁਐਸਚਨ ਬਣਦਾ ਹੈ, Guru Angad Dev Ji ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਤਾਂ ਇਸ ਦਾ ਰਾਈਟ ਆਨਸਰ ਹੁਣ ਤੁਸੀਂ ਦੱਸੋਗੇ। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਲਦੀ ਤੋਂ ਜਲਦੀ ਕਮੈਂਟ ਕਰਕੇ ਦੱਸੋ। ਤੁਹਾਨੂੰ 5 ਸਕਿੰਟ ਦਾ ਸਮਾਂ ਮਿਲੇਗਾ, ਤਾਂ ਜਲਦੀ ਤੋਂ ਜਲਦੀ ਤੁਸੀਂ ਇਸ ਦਾ ਆਨਸਰ ਮੈਨੂੰ ਦੇ ਸਕਦੇ ਹੋ, ਠੀਕ ਹੈ। ਤਾਂ ਗੁਰੂ ਅੰਗਦ ਦੇਵ ਜਿਹੜਾ ਜਨਮ ਹੈ ਉਹ ਕਦੋਂ ਤੇ ਕਿੱਥੇ ਹੋਇਆ ਸੀ, ਦੱਸੋ ਫਿਰ ਮੈਨੂੰ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ 31 ਮਾਰਚ 1504, ਠੀਕ ਹੈ। 31 ਮਾਰਚ 1504 ਨੂੰ ਮੱਤੇ ਦੀ ਸਰਾਏ ਮੁਕਤਸਰ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ Guru Angad Dev Ji ਦਾ, ਠੀਕ ਹੈ। ਅਸਲੀ ਨਾਮ ਦੀ ਗੱਲ ਕੀਤੀ ਜਾਵੇ, ਭਾਈ ਲਹਿਣਾ ਜੀ ਇਹਨਾਂ ਦਾ ਅਸਲੀ ਨਾਮ ਹੈ, ਠੀਕ ਹੈ। ਜੋਤੀ ਜੋਤ ਸਮਾਉਣ ਦੀ ਗੱਲ ਕੀਤੀ ਜਾਵੇ ਤਾਂ ਜੋਤੀ ਜੋਤ ਕਦੋਂ ਸਮਾਈ ਸੀ ਉਹ? ਤਾਂ ਉਹ ਸਮਾਏ ਸੀ 29 ਮਾਰਚ 1552 ਨੂੰ, ਕਿੱਥੇ? ਖਡੂਰ ਸਾਹਿਬ ਦੇ ਵਿੱਚ, ਠੀਕ ਹੈ। ਤਾਂ ਇਹ ਕੁਐਸਚਨ ਹੈ ਜਿਹੜੇ ਆਪਾਂ ਨਾਲ ਦੀ ਨਾਲ ਹੀ ਕਵਰ ਕਰਦੇ ਜਾਵਾਂਗੇ, ਠੀਕ ਹੈ। ਨੈਕਸਟ ਕੁਐਸਚਨ ਮੂਵ ਕਰ ਲੈਂਦੇ ਆਪਾਂ। ਕੁਐਸਚਨ ਨੰਬਰ 2, Guru Angad Dev Ji ਦੇ ਮਾਤਾ ਪਿਤਾ ਜੀ ਕੌਣ ਸਨ? ਤਾਂ Guru Angad Dev Ji ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਬਾਬਾ ਫੇਰੂਮਲ ਪਿਤਾ ਦਾ ਨਾਮ ਹੈ, ਠੀਕ ਹੈ। ਮਾਤਾ ਰਾਮੋ ਕੀ ਹੈ ਮਾਤਾ ਦਾ ਨਾਮ ਹੈ। ਇਹਨਾਂ ਦੇ ਹੋਰ ਨਾਮ ਵੀ ਦੱਸੇ ਸੀ ਮੈਂ ਤੁਹਾਨੂੰ, ਕਿਹੜੇ ਕਿਹੜੇ ਨਾਮ ਸੀ? ਮਨਸਾ ਦੇਵੀ ਹੋ ਗਿਆ, ਠੀਕ ਹੈ, ਮਾਤਾ ਸਭਰਾਈ ਹੋ ਗਿਆ ਤੇ ਦਇਆ ਕੌਰ ਹੋ ਗਿਆ। ਤਾਂ ਇਹ ਵੀ ਤੁਸੀਂ ਕੁਐਸਚਨ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਦੇਖਦੇ ਹਾਂ। ਤਾਂ Guru Angad Dev Ji ਦੇ ਜੀਵਨ ਸਾਥੀ ਕੌਣ ਸਨ? ਤਾਂ ਗੁਰੂ ਅੰਗਦ ਦੇਵ ਜਿਹੜਾ ਗ੍ਰਸਤ ਜੀਵਨ ਸੀ ਜਾਂ ਵਿਆਹ ਹੋਇਆ ਸੀ, ਉਹ ਕਿਸ ਨਾਲ ਹੋਇਆ ਸੀ? ਉਹਨਾਂ ਦੀ ਪਤਨੀ ਦਾ ਨਾਮ ਕੀ ਸੀ? ਤਾਂ ਮਾਤਾ ਖੀਵੀ ਜੀ, ਠੀਕ ਹੈ। ਮਾਤਾ ਖੀਵੀ ਜੀ ਕੀ ਸੀ? Guru Angad Dev Ji ਦਾ ਜੀਵਨ ਸਾਥੀ ਸੀ। ਨੈਕਸਟ ਕੁਐਸਚਨ ਦੇਖਦੇ ਹਾਂ। Guru Angad Dev Ji ਦੇ ਪੁੱਤਰ ਕੌਣ-ਕੌਣ ਸਨ? ਤਾਂ Guru Angad Dev Ji ਦੇ ਪੁੱਤਰ ਕਿਹੜੇ-ਕਿਹੜੇ ਸੀ?
ਤਾਂ ਦੋ ਪੁੱਤਰ ਸੀ, ਦੋ ਪੁੱਤਰੀਆਂ ਸੀ, ਭਾਈ ਦਾਸੂ ਤੇ ਭਾਈ ਦਾਤੂ ਜੀ ਸੀ ਜਿਹੜੇ ਇਹ Guru Angad Dev Ji ਦੇ ਦੋ ਪੁੱਤਰ ਹੋਏ ਨੇ। ਦੋ ਪੁੱਤਰੀਆਂ ਸੀ, ਬੀਬੀ ਅਮਰੋ ਤੇ ਬੀਬੀ ਅਨੋਖੀ, ਬੀਬੀ ਅਮਰੋ ਤੇ ਬੀਬੀ ਅਨੋਖੀ। ਤਾਂ ਇਹ ਵੀ ਤੁਸੀਂ ਨੋਟ ਡਾਊਨ ਕਰ ਲੈਣੀਆਂ ਨੇ। ਨੈਕਸਟ ਕੁਐਸਚਨ ਦੇਖਦੇ ਹਾਂ। Guru Angad Dev Ji ਦੇ ਸਮਕਾਲੀ ਮੁਗਲ ਸ਼ਾਸਕ ਕਿਹੜਾ ਸੀ? ਤਾਂ Guru Angad Dev Ji ਨੂੰ ਮਿਲਣ ਕਿਹੜਾ ਸ਼ਾਸਕ ਆਇਆ ਸੀ? ਹੁਣੇ ਮੈਂ ਤੁਹਾਨੂੰ ਕਵਰ ਕਰਵਾ ਚੁੱਕਿਆ ਸਾਰਾ ਥਿਊਰੀ ਦੇ ਵਿੱਚ, ਤਾਂ ਇਸ ਲਈ ਪਹਿਲਾਂ ਤੁਸੀਂ ਥਿਊਰੀ ਜ਼ਰੂਰ ਕਵਰ ਕਰਿਆ ਕਰੋ, ਕਿਉਂਕਿ ਜੇਕਰ ਤੁਸੀਂ ਥਿਊਰੀ ਕਵਰ ਕਰਦੇ ਹੋ ਤਾਂ ਐਟੋਮੈਟਿਕ ਤੁਹਾਡੇ ਜਿੰਨੇ ਵੀ MCQs question ਉਹ ਐਟੋਮੈਟਿਕ ਹੀ ਕਵਰ ਹੋ ਜਾਣਗੇ। ਤਾਂ ਗੁਰੂ ਅੰਗਦ ਦੇਵ ਸਮਕਾਲੀ ਮੁਗਲ ਸ਼ਾਸਕ ਸੀ ਆਪਣੇ ਕੋਲ ਹਮਾਯੂ, ਠੀਕ ਹੈ, ਹਮਾਯੂ ਆਇਆ ਸੀ Guru Angad Dev Ji ਨੂੰ ਮਿਲਣ ਦੇ ਲਈ, ਠੀਕ ਹੈ। ਨੈਕਸਟ ਕੁਐਸਚਨ ਦੇਖਦੇ ਹਾਂ। Guru Angad Dev Ji ਦੇ ਕਿੰਨੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ? ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਸ਼ਲੋਕ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ Guru Angad Dev Ji ਦੇ? ਤਾਂ ਉਹ ਨੇ 62, 62 ਜਿਹੜੇ ਸ਼ਲੋਕ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਨੈਕਸਟ ਕੁਐਸਚਨ ਦੇਖਦੇ ਹਾਂ। Guru Angad Dev Ji ਨੇ ਹੇਠ ਲਿਖਿਆਂ ਵਿੱਚੋਂ ਕਿਹੜੇ-ਕਿਹੜੇ ਮਹੱਤਵਪੂਰਨ ਕੰਮ ਕੀਤੇ? ਤਾਂ ਕਿਹੜੇ-ਕਿਹੜੇ ਕੰਮ ਕੀਤੇ ਸੀ ਉਹਨਾਂ ਨੇ? ਮੱਲ ਅਖਾੜੇ ਦੀ ਸਥਾਪਨਾ ਕੀਤੀ ਸੀ, ਠੀਕ ਹੈ, ਗੁਰਮੁਖੀ ਲਿਪੀ ਦਾ ਵਿਕਾਸ ਕੀਤਾ ਸੀ, ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਇਕੱਠਾ ਕੀਤਾ ਸੀ, ਠੀਕ ਹੈ। ਇਹ ਸਾਰੇ ਕੰਮ Guru Angad Dev Ji ਦੁਆਰਾ ਕੀਤੇ ਗਏ ਨੇ। Option number D is the right answer. Next visit ਕਰਦੇ ਹਾਂ ਆਪਾਂ। Guru Angad Dev Ji ਨੇ ਹੇਠ ਲਿਖਿਆਂ ਵਿੱਚੋਂ ਕਿਹੜੇ ਸ਼ਹਿਰ ਦੀ ਸਥਾਪਨਾ ਕੀਤੀ? ਤਾਂ Guru Angad Dev Ji ਦਾ ਕਿਹੜੇ ਸ਼ਹਿਰ ਦੀ ਸਥਾਪਨਾ ਕੀਤੀ ਗਈ ਸੀ? ਗੁਰੂ ਨਾਨਕ ਦੇਵ ਕਰਤਾਰਪੁਰ ਦੀ ਹੋ ਗਈ ਸੀ, ਠੀਕ ਹੈ। Guru Angad Dev Ji ਦੁਆਰਾ ਕਿਸ ਦੀ ਹੋ ਗਈ ਸੀ? Guru Angad Dev Ji ਦਾ ਖੰਡੂਰ ਸਾਹਿਬ ਦੀ, ਠੀਕ ਹੈ, ਖੰਡੂਰ ਸਾਹਿਬ ਦੀ ਸਥਾਪਨਾ ਕੀਤੀ ਗਈ ਸੀ। D is the right answer. Next question visit ਕਰਦੇ ਹਾਂ ਆਪਾਂ। Guru Angad Dev Ji ਕਿਸ ਜਾਤੀ ਨਾਲ ਸੰਬੰਧ ਰੱਖਦੇ ਹਨ? ਤਾਂ Guru Angad Dev Ji ਕਿਸ ਜਾਤੀ ਨਾਲ ਸੰਬੰਧ ਰੱਖਦੇ ਸੀ ਉਹ? ਤਾਂ ਉਹ ਰੱਖਦੇ ਸੀ ਤ੍ਰਹਿਣ ਖੱਤਰੀ ਜਾਤੀ ਨਾਲ, ਠੀਕ ਹੈ, ਤ੍ਰਹਿਣ ਖੱਤਰੀ ਜਾਤੀ ਨਾਲ ਸੰਬੰਧ ਰੱਖਦੇ ਸੀ। ਤੇ ਕਿਹੜੀ ਦੇਵੀ ਦੀ ਪੂਜਾ ਕਰਦੇ ਸੀ ਉਹ? ਦੁਰਗਾ, ਠੀਕ ਹੈ, ਦੁਰਗਾ ਮਾਤਾ ਦੀ ਪੂਜਾ ਕਰਦੇ ਸੀ ਉਹ ਤੇ ਤ੍ਰਹਿਣ ਖੱਤਰੀ ਜਾਤੀ ਨਾਲ ਸੰਬੰਧ ਰੱਖਦੇ ਸੀ ਉਹ। ਨੈਕਸਟ ਕੁਐਸਚਨ ਦੇਖਦੇ ਹਾਂ। Guru Angad Dev Ji ਦੀ ਮੁਲਾਕਾਤ ਗੁਰੂ ਨਾਨਕ ਦੇਵ ਜੀ ਨਾਲ ਕਿੱਥੇ ਹੋਈ ਸੀ? ਤਾਂ Guru Angad Dev Ji ਤੇ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਆਪਸ ਵਿੱਚ ਕਿੱਥੇ ਹੋਈ ਸੀ ਉਹ? ਤਾਂ ਉਹ ਹੋਈ ਸੀ ਕਰਤਾਰਪੁਰ ਦੇ ਵਿੱਚ। A is the right answer. Kartarpur ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋਈ ਸੀ। ਨੈਕਸਟ ਕੁਐਸਚਨ ਦੇਖਦੇ ਹਾਂ। Guru Angad Dev Ji ਨੇ ਗੋਇੰਦਵਾਲ ਦੀ ਉਸਾਰੀ ਕਦੋਂ ਸ਼ੁਰੂ ਕੀਤੀ ਸੀ? Guru Angad Dev ਨੇ ਗੋਇੰਦਵਾਲ ਦੀ ਉਸਾਰੀ, ਤਾਂ ਗੋਇੰਦਵਾਲ ਦੀ ਉਸਾਰੀ ਕਦੋਂ ਸ਼ੁਰੂ ਕੀਤੀ ਗਈ? ਤਾਂ ਉਹ ਸ਼ੁਰੂ ਕੀਤੀ ਗਈ 1546 ਦੇ ਵਿੱਚ। 1546 ਈਸਵੀ ਦੇ ਵਿੱਚ ਗੋਇੰਦਵਾਲ ਦੀ ਉਸਾਰੀ ਸ਼ੁਰੂ ਕੀਤੀ ਗਈ ਸੀ। ਨੈਕਸਟ ਕੁਐਸਚਨ ਦੇਖਦੇ ਹਾਂ। ਬਸ ਠੀਕ ਹੈ, ਅੱਜ ਦੀ ਕਲਾਸ ਦੇ ਵਿੱਚ ਆਪਣੇ ਇੰਨੇ ਹੀ ਕੁਐਸਚਨ ਨੇ, ਠੀਕ ਹੈ। ਦੇਖਦੇ ਹਾਂ ਅਗਲੀ ਕਲਾਸ ਦੇ ਵਿੱਚ ਆਪਾਂ ਗੁਰੂ ਅਮਰਦਾਸ ਜੀ ਦੇ ਟੌਪਿਕ ਨੂੰ ਕਵਰ ਕਰਾਂਗੇ, ਠੀਕ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨੋਟੀਫਿਕੇਸ਼ਨ ਬਟਨ ਨੂੰ ਔਨ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਹਰ ਇੱਕ ਕਲਾਸ ਦਾ ਟਾਈਮ ਟੂ ਟਾਈਮ ਪਤਾ ਲੱਗਦਾ ਰਹੇ। ਤਾਂ ਦੋਸਤੋ, ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਗੁਰੂ ਅਮਰਦਾਸ ਜੀ ਦੇ ਟੌਪਿਕ ਨੂੰ ਡੀਪਲੀ ਕਵਰ ਕਰਾਂਗੇ। ਕੱਲ੍ਹ ਵੀ ਤੁਸੀਂ ਇਸ ਕਲਾਸ ਵਿੱਚ ਬਣੇ ਰਹੋ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.